ਵਾਘਾ ਸਰਹੱਦ ਸਪੋਰਟਸ ਐਂਡ ਕਲਚਰ ਕਲੱਬ ਦੇ ਵੱਲੋਂ ਧੰਨ ਧੰਨ ਬਾਬਾ ਅਸ਼ਕ ਅਲੀ ਸ਼ਾਹ ਜੀ ਦਾ ਸਾਲਾਨਾ ਉਰਸ ਮੇਲਾ ਪਿੰਡ ਕਾਲੇ ghanupur ਦੇ ਵਿੱਚ ਬੜੀ ਸ਼ਰਧਾ ਤੇ ਧੂਮਧਾਮ ਦੇ ਨਾਲ ਮਨਾਇਆ ਗਿਆ। ਇਸ ਮੌਕੇ ਤੇ ਮੁੱਖ ਮਹਿਮਾਨ ਵਜੋਂ ਪਹੁੰਚੇ ਵਿਕਾਸ ਸੋਨੀ ਜੀ ਅਤੇ ਉਹਨਾਂ ਦੇ ਨਾਲ ਅਜੇ ਕੁਮਾਰ ਪੱਪੂ ਜੀ ਨੇ ਖਾਸ ਤੌਰ ਤੇ ਸ਼ਿਰਕਤ ਕੀਤੀ।
ਬਹੁਤ ਹੀ ਸਤਿਕਾਰਯੋਗ ਅੱਜ ਦੇ ਚੀਫ ਗੈਸਟ ਸਾਡੇ ਦਰਮਿਆਨ ਤਸ਼ਰੀਫ ਫਰਮਾ ਹੋ ਚੁੱਕੇ ਨੇ। ਦਿਲ ਦੀਆਂ ਗਹਿਰਾਈਆਂ ਤੋਂ ਨਿੱਘੀ ਜੀ ਆਇਆਂ ਕਹਿੰਦੇ ਆਂ ਸਾਰੀਆਂ।
ਨਾਲ ਰਲ ਕੇ ਕਰਾਉਂਦੇ ਨੇ, ਇਹਨਾਂ ਦਾ ਬਹੁਤ ਬਹੁਤ ਧੰਨਵਾਦ। ਇਹ ਸੋਨੀ ਸਾਹਿਬ, ਅਸੀਂ ਨਾ ਅੱਗੇ ਵੀ ਇੱਕ ਬੇਨਤੀ ਕੀਤੀ ਤੇ ਹੁਣ ਵੀ ਕਰਾਂਗੇ ਜੀ। ਸਾਡੀ ਨਾ ਥੋੜ੍ਹੀ ਜਿਹੀ ਇੱਕ ਬਾਂਹ ਫੜੋ ਤੇ ਚੰਗੀ ਗੱਲ ਆ, ਸਾਡੀ ਬਾਂਹ ਨਹੀਂ ਜੇ ਫੜਦੇ, ਆਸ਼ੀਰਵਾਦ ਦੇ ਜਾਂਦੇ ਜੇ। ਤੇ ਕਿਰਪਾ ਕਰਕੇ ਨਾ ਇਹ ਕਲੱਬ, ਉਹ ਸਾਡਾ ਪਿੱਛੇ ਨਾਂ ਲਿਖਿਆ ਰਜਿਸਟਰਡ ਕਲੱਬ।
ਦਿਨ ਹੈ। ਅੱਜ ਅਸੀਂ ਸਾਰੇ ਇਲਾਕਾ ਨਿਵਾਸੀ ਪਿੰਡ ਕਾਲਿਆਂ 'ਚ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਬਾਬਾ ਅਸ਼ਕ ਸ਼ਾਹ ਜੀ ਦਾ, ਅਲੀ ਸ਼ਾਹ ਜੀ ਦਾ ਮੇਲਾ ਜਿਹੜਾ ਬੜੀ ਸ਼ਰਧਾ ਤੇ ਧੂਮਧਾਮ ਨਾਲ ਮਨਾਉਂਦੇ ਆ। ਸੋ ਹਰ ਸਾਲ ਮੈਨੂੰ ਵੀ ਮੌਕਾ ਮਿਲਦਾ ਇੱਥੇ, ਜਿੱਥੇ ਮੱਥਾ ਟੇਕਣ ਦਾ ਬਾਬਾ ਜੀ ਦੀ ਦਰਗਾਹ ਤੇ, ਉੱਥੇ ਤੁਹਾਡੇ ਸਾਰਿਆਂ ਦੇ ਦਰਸ਼ਨ ਕਰਨ ਦਾ ਵੀ ਮੌਕਾ ਮਿਲਦਾ ਹੈ।
ਮੇਲੇ ਤੇ ਬੈਠੀ ਸੰਗਤ, ਭਗਵਾਨ ਰੂਪੀ ਸੰਗਤ, ਜਿਨ੍ਹਾਂ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ, ਔਰ ਆਪਣੇ ਇਲਾਕੇ ਦੇ ਆਨ ਤੇ ਸ਼ਾਨ ਸਾਡੇ ਓਮ ਪ੍ਰਕਾਸ਼ ਜੀ ਸੋਨੀ, ਜਿਨ੍ਹਾਂ ਦਾ ਸਾਡਾ ਦਿਲੋਂ ਪਿਆਰ ਵਾ। ਇਹ ਦਿਲੋਂ ਪਿਆਰ ਜਿਹੜਾ ਹੁੰਦਾ ਨਾ, ਹੁਣੇ ਵਿਕਾਸ ਜੀ ਨੇ ਕਿਹਾ, ਸਦੀਆਂ ਦਾ, ਜਨਮਾਂ ਪੁਸ਼ਤਾਂ ਦਾ ਪਿਆਰ, ਇਹ ਸਾਡਾ ਦਿਲ 'ਚ ਵਸੇ ਆ, ਇਹ ਪਰਿਵਾਰ ਸਾਡੇ ਦਿਲ 'ਚ ਵਸੇ ਆ, ਅਸੀਂ ਇਹਨਾਂ ਦੇ 'ਚ ਵਸੇ ਆ। ਨਾ ਇਹ ਸਾਨੂੰ ਛੱਡ ਸਕਦੇ, ਨਾ ਅਸੀਂ ਇਹਨਾਂ ਨੂੰ ਛੱਡ ਸਕਦੇ। ਔਰ ਬਾਕੀ ਮੇਲੇ ਦੀ ਜਿਹੜੀ ਸ਼ਾਨ ਵਾ, ਮੇਲੇ ਦੀ ਜੋ ਵੀ ਡਿਊਟੀ ਸਾਡੀ ਲਾਈ ਜਾਂਦੀ ਆ, ਮੇਰੇ ਵੱਡੇ ਭਰਾ ਜੀ ਦਾ ਹੁਕਮ ਹੁੰਦਾ, ਸਰਜੀਤ ਭਲਵਾਨ ਜੀ, ਭਾਵੇਂ ਸਾਡੀ ਸਿਆਸਤ 'ਚ ਇੱਕ ਦੂਜੇ ਨਾਲ ਵੱਖਰੇ ਹੋਈਏ, ਪਰ ਉਹ ਇਲੈਕਸ਼ਨ ਤੱਕ ਹੀ ਰੱਖੀਦਾ। ਇਲੈਕਸ਼ਨ ਤੋਂ ਬਾਅਦ ਇਹ ਮੇਰੇ ਵੱਡੇ ਭਰਾ, ਮੈਂ ਇਹਨਾਂ ਦਾ ਛੋਟਾ ਭਰਾ। ਨਾ ਇਹਨਾਂ ਨੇ ਮੇਰਾ ਕਦੀ ਹੁਕਮ ਟਾਲਿਆ, ਨਾ ਮੈਂ ਕਦੀ ਇਹਨਾਂ ਦਾ ਹੁਕਮ ਟਾਲਣਾ। ਇਹ ਸਭ ਦਾ, ਆਪਣੇ ਸਾਥੀਆਂ ਦਾ, ਆਏ ਹੋਏ ਮੁੱਖ ਮਹਿਮਾਨ ਵਿਕਾਸ ਸੋਨੀ ਜੀ ਦਾ ਦਿਲੋਂ ਧੰਨਵਾਦ ਕਰਦਾ, ਜਿਹੜਾ ਆਪਣਾ ਇੰਨਾ ਕੀਮਤੀ ਟਾਈਮ ਕੱਢ ਕੇ ਸਾਡੇ ਵਿੱਚ ਹੂਬਹੂ ਹੋਏ।
ਵਾਹ ਜੀ, ਸੋਨੀ ਸਾਹਿਬ ਨੇ ਪਹਿਲਾ ਮਾਣ ਸਾਡੇ ਸੁਰਜੀਤ ਸਿੰਘ ਭਲਵਾਨ ਜੀ ਸਾਹਿਬ ਨੂੰ ਦਿੱਤਾ। ਵਾਹਿਗੁਰੂ ਕਰੇ ਇਸ ਤਰ੍ਹਾਂ। ਔਰ ਇੱਕ ਮੋਮੈਂਟੋ ਵੀ ਇਹਨਾਂ ਨੂੰ ਯਾਦਗਾਰੀ ਦੇਣ ਮੇਲੇ ਦਾ। ਬਹੁਤ ਬਹੁਤ ਧੰਨਵਾਦ ਸੋਨੀ ਪੱਪੂ ਜੀ, ਕਾਂਗਰਸ ਦੀ ਜਾਨ। ਇਹ ਇਹਨਾਂ ਦੇ ਉਤਸ਼ਾਹ ਦੇ ਨਾਲ ਮੇਲੇ 'ਚ ਜਾਨ ਪੈਂਦੀ ਆ ਔਰ ਇਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ। ਔਰ ਬੇਨਤੀ ਹੈ ਕਿ ਜੇਈ ਸਾਹਿਬ, ਤੁਸੀਂ ਵੀ ਅੱਗੇ ਆਓ ਥੋੜਾ ਜਿਹਾ। ਕੋਈ ਗੱਲ
ਹਾਂਜੀ ਸਰ, ਅੱਜ ਤੁਸੀਂ ਮੇਲੇ ਵਿੱਚ ਪਹੁੰਚੇ
ਕਿਹੜੀ ਜਗ੍ਹਾ ਤੇ ਆਏ ਹੋ ਮੇਲੇ ਦੇ? ਸੋ ਇਹ ਕਾਲੇ ਪਿੰਡ ਬੜਾ ਇੱਕ ਇਤਿਹਾਸਿਕ ਸਾਡੀ ਦਰਗਾਹ ਪੀਰਾਂ ਦੀ, ਬਾਬਾ ਜੀ ਦੀ ਦਰਗਾਹ ਅਸ਼ਕ ਸ਼ਾਹ ਜੀ ਦੇ, ਉੱਥੇ ਹਰ ਸਾਲ ਹੀ mela ਹੁੰਦਾ ਹੈ। ਸੋ ਸਾਨੂੰ ਮੌਕਾ ਮਿਲਦਾ ਹੈ ਮੱਥਾ ਟੇਕਣ ਦਾ, ਦਰਸ਼ਨ ਕਰਨ ਦਾ ਔਰ ਸੰਗਤ ਦੇ ਦਰਸ਼ਨ ਕਰਨ ਦਾ। ਔਰ ਅੱਜ ਅਸੀਂ ਆਏ ਹਾਂ ਸਾਰੇ। ਮੈਂ ਸਾਰੀ ਕਮੇਟੀ ਦੇ ਮੈਂਬਰਾਂ ਨੂੰ, ਖਾਸ ਕਰਕੇ ਕੋਹਲਾ ਜੀ ਜਿਹੜੇ ਪ੍ਰਧਾਨ ਨੇ ਔਰ ਸਾਡੇ ਅਜੇ ਕੁਮਾਰ ਪੱਪੂ ਜੀ ਜੋ ਹਰ ਸਾਲ mela ਕਰਾਉਂਦੇ ਔਰ ਬਾਅਦ 'ਚੋਂ ਉਸ ਤੋਂ ਬਾਅਦ ਕਬੱਡੀ ਦਾ ਮੈਚ ਵੀ ਹੁੰਦਾ ਹੈ। ਸੋ ਹਾਜ਼ਰੀ ਲਾਈ ਹੈ, ਮਨ ਨੂੰ ਖੁਸ਼ੀ ਵੀ ਹੁੰਦੀ ਹੈ ਕਿ ਸਾਰਾ ਪਿੰਡ ਇਕੱਠਾ ਹੋ ਕੇ ਅੱਜ ਇੱਥੇ mela ਇਕੱਠਾ ਹੋਇਆ ਔਰ ਬਹੁਤ ਰੌਣਕਾਂ ਲੱਗੀਆਂ। ਸੋ ਮੈਂ ਸੋਨੀ ਸਾਹਿਬ ਵੱਲੋਂ ਔਰ ਆਪਣੇ ਵੱਲੋਂ ਸਾਰੀ ਮੈਂਬਰ ਕਮੇਟੀ ਨੂੰ ਔਰ ਪਿੰਡ ਵਾਲਿਆਂ ਨੂੰ ਅੱਜ ਦੇ ਸ਼ੁਭ ਦਿਹਾੜੇ ਦੀ ਬਹੁਤ ਬਹੁਤ ਵਧਾਈ ਦਿੰਦਾ।
ਪਾਰਟੀ ਬਾਈ ਉੱਠ ਗਈ ਹੈ ਸਾਰੀ, ਅਸੀਂ ਦੇਖਿਆ ਸਾਰੀਆਂ ਪਾਰਟੀ ਇੱਕੋ ਸਟੇਜ ਤੇ।
ਦੇਖੋ, ਮੈਂ ਪਹਿਲਾਂ ਸਟੇਜ ਤੇ ਵੀ ਇਹ ਗੱਲ ਕਹੀ ਹੈ, ਇੱਥੇ ਅਕਾਲੀ ਦਲ ਦੇ ਵੀ ਮੈਂਬਰ ਨੇ ਜਿਹੜੇ ਇਸ ਜਗ੍ਹਾ ਦੇ ਸੁਸਾਇਟੀ ਦੇ ਮੈਂਬਰ ਨੇ ਔਰ ਆਮ ਆਦਮੀ ਪਾਰਟੀ, ਕਾਂਗਰਸ ਔਰ ਸਾਰੀਆਂ ਪਾਰਟੀਆਂ ਦੇ ਲੋਕ ਇਕੱਠੇ ਹੋ ਕੇ, ਮਨ ਨੂੰ ਖੁਸ਼ੀ ਹੁੰਦੀ ਹੈ। ਇੱਕ ਸਿਆਸੀ ਸੋਚ ਵੱਖਰੀ ਰੱਖ ਕੇ ਜਦੋਂ ਕੋਈ ਧਾਰਮਿਕ ਪ੍ਰੋਗਰਾਮ ਮੈਂ ਸਮਝਦਾ ਹੋਣਾ ਹੈ, ਉੱਥੇ ਸਾਨੂੰ ਸਾਰਿਆਂ ਨੂੰ ਇਕੱਠੇ ਹੋ ਕੇ ਇਦਾਂ ਦੇ ਪ੍ਰੋਗਰਾਮ ਕਰੋ, ਉਹ ਇੱਕ ਬਹੁਤ ਵਧੀਆ ਮੈਸੇਜ ਲੋਕਾਂ 'ਚ ਮੈਸੇਜ ਜਾਂਦਾ ਹੈ। ਠੀਕ ਹੈ, ਸਾਡੀ ਸਿਆਸੀ ਸੋਚ ਵੱਖਰੀ ਹੈ, ਬਟ ਜਿੱਥੇ ਕੋਈ ਧਾਰਮਿਕ ਕੰਮ ਆਉਂਦਾ ਜਾਂ ਸ਼ਹਿਰ ਦੀ ਕੋਈ ਪ੍ਰੋਬਲਮ ਆਏ ਜਾਂ ਕੋਈ ਡਿਵੈਲਪਮੈਂਟ ਦਾ ਕੰਮ ਆਏ, ਸਾਨੂੰ ਸਾਰਿਆਂ ਨੂੰ ਇਕੱਠੇ ਹੋਣਾ ਚਾਹੀਦਾ ਹੈ। ਖੁਸ਼ੀ ਦੀ ਗੱਲ ਹੈ ਕਿ ਸਾਰੇ ਇਕੱਠੇ ਨੇ।
ਅੱਜ ਧੰਨ ਧੰਨ ਬਾਬਾ ਅਸ਼ਕ ਅਲੀ ਜੀ ਦਾ ਹਰ ਸਾਲ ਦੀ ਤਰ੍ਹਾਂ mela ਰਲ ਮਿਲ ਕੇ ਮਨਾਇਆ ਜਾਂਦਾ ਹੈ ਔਰ ਮੇਲੇ ਵਿੱਚ ਤੁਸੀਂ ਹੁਣੇ ਥੋੜੀ ਦੇਰ ਨੂੰ ਵੇਖੋਗੇ, ਇੱਥੇ ਯੂਥ ਨੂੰ ਪ੍ਰੇਰਨਾ ਦੇਣ ਵਾਸਤੇ ਕਬੱਡੀ ਲੜਕੀਆਂ ਦੀ ਤੇ ਲੜਕਿਆਂ ਦੀ ਕਰਾਈ ਜਾਏਗੀ, ਜਿਸ 'ਚ ਸਾਡੀ ਇਹ ਸੋਚ ਹੋਏਗੀ ਭਈ ਬੱਚੇ ਖੇਡਾਂ ਵੱਲ ਜ਼ਿਆਦਾ ਧਿਆਨ ਦੇਣ ਬਜਾਏ ਕਿ ਨਸ਼ਿਆਂ ਵੱਲ। ਨਸ਼ਿਆਂ ਨੂੰ ਛੱਡ ਕੇ ਜਿਹੜੇ ਬੱਚੇ ਖੇਲਾਂ ਨੂੰ ਅਪਣਾਉਣਗੇ, ਇਹ ਸਭ ਤੋਂ ਵਧੀਆ ਸਾਡੇ ਮੇਲੇ ਦੀ ਪ੍ਰੇਰਨਾ ਦਿੱਤੀ ਜਾਏਗੀ। ਔਰ ਮੈਂ ਇੱਥੇ ਆਏ ਆਪਣੇ ਹਲਕੇ ਦੀ ਆਨ ਤੇ ਸ਼ਾਨ ਵਿਕਾਸ ਸੋਨੀ ਜੀ ਦਾ ਦਿਲੋਂ ਧੰਨਵਾਦ ਕਰਦਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਪੀਰ ਬਾਬਾ ਅਸ਼ਕ ਅਲੀ ਸ਼ਾਹ ਜੀ ਦਰਗਾਹ ਪਿੰਡ ਕਾਲੇ ghanupur, ਜਿਹੜਾ ਕਿ ਬੜਾ ਹੀ ਇਤਿਹਾਸੀ mela ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਮਨਾਇਆ ਜਾ ਰਿਹਾ। ਇਸ ਮੇਲੇ ਦੇ ਵਿੱਚ ਮੈਂ ਬਲਵਿੰਦਰ ਸਿੰਘ ਕੋਹਲਾ ਗਰੀਬ ਨੂੰ ਇਹ ਤਕਰੀਬਨ 20 ਤੋਂ 22 ਸਾਲ ਦੀ ਸੇਵਾ ਆ ਜਿਹੜੀ ਮੈਨੂੰ ਨਾਲ ਮੇਰੇ ਸਾਥ ਮੇਰੇ ਦਿੰਦੇ ਨੇ ਵੀਰ ਨਗਰ ਵਾਲੇ, ਜਿਨ੍ਹਾਂ ਵਿੱਚ ਖਾਸ ਤੌਰ ਤੇ ਸਰਜੀਤ ਸਿੰਘ ਜੀ ਪਹਿਲਵਾਨ, ਅਜੇ ਕੁਮਾਰ ਜੀ ਪੱਪੂ, ਤੇ ਆਪਣਾ ਹੋਰ ਸੁਰਿੰਦਰ ਸਿੰਘ ਜੀ ਛਿੰਦਾ, ਤੇ ਚੰਗੇ ਬੰਦੇ ਗੁਰਦੀਸ਼ ਦੀਸ਼ਾ, ਸਾਰੇ ਬੰਦੇ ਬਾਬਾ ਜੀ ਦੀ ਕੁੱਲੀ ਵਾਲਿਆਂ ਦੀ ਕਿਰਪਾ ਦੇ ਨਾਲ ਸਾਨੂੰ ਸਹਿਯੋਗ ਦਿੰਦੇ ਆ। ਇਹ ਨਗਰ ਸਭ ਤੋਂ ਪਹਿਲੀ ਗੱਲ ਤੇ ਇਹ ਹੈ ਜੀ, ਸੰਤ ਬਾਬਾ ਦਰਸ਼ਨ ਸਿੰਘ ਬਾਪੂ ਜੀ ਕੁੱਲੀ ਵਾਲਿਆਂ ਦਾ। ਦੂਜੀ ਗੱਲ ਮਾਈ ਸੇਵਾ ਫਤਿਹ ਸਿੰਘ ਜਰਨੈਲ, ਇਹ ਸਾਡੇ ਪਿੰਡ ਦਾ ਵਿੱਚ ਏਡਾ ਵੱਡਾ ਇਤਿਹਾਸ ਹੈ ਜੀ। ਅਸੀਂ ਇਤਿਹਾਸ ਨੂੰ ਚਾਹੁੰਦੇ ਹਾਂ ਕਿ ਕਿਸੇ ਵੀ ਤਰ੍ਹਾਂ ਬਾਹਰ ਲਿਆਉਣਾ। ਅੱਜ ਜਿੱਦਾਂ ਹੁਣ ਸੱਭਿਆਚਾਰਕ ਹੋ ਰਹੇ ਨੇ, ਬੱਚਿਆਂ ਨੂੰ ਕਬੱਡੀ ਦੇ ਨਾਲ ਜੋੜ ਰਹੇ ਨੇ, ਰਾਤ ਨੂੰ ਹੋਰ ਕਬੱਡੀ ਦੇ ਨਾਲ ਕਈ ਖੇਡ ਮੇਲੇ ਹੁੰਦੇ ਨੇ। ਖੁਸ਼ੀ ਹੁੰਦੀ ਆ ਜਦੋਂ ਸਾਲ ਬਾਅਦ ਮੇਲਾ ਕਰੀਦਾ ਕਰਾਈਦਾ ਤੇ ਸਾਰੇ ਹੀ ਪਰਿਵਾਰ ਇਕੱਠੇ ਹੁੰਦੇ ਆ, ਖੁਸ਼ੀ ਹੁੰਦੀ ਆ। ਮੈਨੂੰ ਇਸ ਗੱਲ ਦੀ ਵੀ ਬੜੀ ਖੁਸ਼ੀ ਆ ਕਿ ਤੁਸੀਂ ਸਾਰੇ ਚੈਨਲ ਵਾਲੇ ਕਿਸੇ ਵੀ ਤਰ੍ਹਾਂ ਇਹ ਲੋਕਾਂ ਨੂੰ ਸੁਝਾਅ ਦਿੰਦੇ ਜੇ ਕਿ ਨਸ਼ੇ ਛੱਡੋ, ਚੰਗੇ ਪਾਸੇ ਲੱਗੋ। ਸਾਡਾ ਵੀ ਵਿਚਾਰ ਇਹ ਹੀ ਆ ਵੀ ਆਹ ਜਿਹੜੀ ਐਡੀ ਵੱਡੀ ਗਰਾਊਂਡ ਆ, ਇਹਦੇ ਵਿੱਚ ਜਦੋਂ ਬੱਚੇ ਖੇਡਦੇ ਆ, ਮਨ ਖੁਸ਼ ਹੁੰਦਾ। ਆਉਣ ਵਾਲਾ ਸਮਾਂ ਸਤਿਗੁਰ ਕਿਰਪਾ ਕਰੇ, ਇੱਦਾਂ ਹੀ ਗਰੀਬ ਨੂੰ ਸੇਵਾ ਦੇਵੇ ਤੇ ਮੈਂ ਖੁਸ਼ ਹੋ ਕੇ ਬਾਬਾ ਜੀ ਦੇ ਨਾਲ ਇੱਥੇ ਵੱਧ ਤੋਂ ਵੱਧ ਸੇਵਾ ਕਰਕੇ ਖੁਸ਼ੀਆਂ ਪ੍ਰਾਪਤ ਕਰਾਂ। ਵਾਹਿਗੁਰੂ।